ਠੀਕ ਹੈ ਐਤ ਕੀ ਮੀਤ ਹੈਗੀ 27 28 ਕਰ ਜੂਗੀ 27 28 ਦੀ ਇਸ ਵਾਰ ਮੀਤ ਹੈਗੀ ਹੈਗੀ ਵੀ ਇਹਨਾਂ ਦੁੱਧ ਕੱਢੂਗੀ ਹਾਂਜੀ ਦੋਸਤੋ ਅੱਜ ਦੀ ਵੀਡੀਓ ਆਪਾਂ ਬਣਾ ਰਹੇ ਹਾਂ ਪਿੰਡ ਢੱਲਮਾ ਕਲਾਂ ਤਹਿਸੀਲ ਕੋੜਕਪੂਰਾ ਜ਼ਿਲ੍ਹਾ ਫਰੀਦਕੋਟ ਢੱਲਮਾ ਕਲਾਂ ਪਿੰਡ ਬਿਲਕੁਲ ਕੋੜਕਪੂਰਾ ਦੇ ਨਾਲ ਹੀ ਹੈਗਾ ਤੇ ਇਹ ਬਾਜਾਖਾਨਾ ਤੇ ਕੋੜਕਪੂਰਾ ਰੋਡ ਦੇ ਉੱਤੇ ਇਹ ਪਿੰਡ ਪੈਂਦਾ ਹੈਗਾ ਤੇ ਜਿਹੜੇ ਘਰ ਜੋ ਆਪਾਂ ਵੀਡੀਓ ਬਣਾ ਰਹੇ ਹਾਂ ਤੇ ਇੱਥੇ ਬਾਈਆਂ ਦਾ ਵਪਾਰ ਦਾ ਕੰਮ ਹੈਗਾ ਤੇ ਰੁਟੀਨ ਦੇ ਵਿੱਚ ਪਸ਼ੂ ਘਰੇ ਰਹਿੰਦੇ ਆ ਗਾਵਾ ਵੀ ਆ ਜਾਂਦੀਆਂ ਤੇ ਮੱਜਾਂ ਵੀ ਆ ਜਾਂਦੀਆਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਆਪਾਂ ਚਾਰ ਗਾਵਾਂ ਦਿਖਾਵਾਂਗੇ 2 HF ਪਿਓਰ ਦੇ ਵਿੱਚ ਆ ਤੇ 2 ਇਧਰ ਕਰਾਸ ਆ ਗਈਆਂ ਤੇ ਡਿਟੇਲ ਆਪਾਂ ਤੁਹਾਨੂੰ ਸਾਰੀ ਲੈ ਕੇ ਦੇਵਾਂਗੇ ਇੱਕ ਇਹਨਾਂ ਦੇ ਵਿੱਚੋਂ ਸੂਈ ਵੀ ਹੈਗੀ ਹਫ਼ਤਾਕ ਹੋ ਗਿਆ ਸੂਈ ਨੂੰ ਤੇ ਜਿਹੜੀ ਇਧਰ ਖੜੀ ਹੈਗੀ ਇਹ ਹਜੇ ਹਫ਼ਤੇ ਦੀ ਕੱਚੀ ਹੈਗੀ ਤੇ ਇਧਰ ਸਾਹਮਣੇ ਖੜੀ ਹੈ ਇਹ ਵੀ ਹਫ਼ਤੇ ਦੀ ਕੱਚੀ ਹੈਗੀ ਤੇ ਇੱਕ ਇਧਰ ਤੋਕੜ ਆ ਗਈ ਤੇ ਸਾਰਿਆਂ ਦੀ ਆਪਾਂ ਤੁਹਾਨੂੰ ਡਿਟੇਲ ਲੈ ਕੇ ਦੇਵਾਂਗੇ ਵੀਡੀਓ ਦੇ ਵਿੱਚ ਐਂਡ ਤਾਈਂ ਜੁੜੇ ਰਹੋ ਤੇ ਚੈਨਲ ਨੂੰ ਜਰੂਰ ਆਪਣੇ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ ਜਿਹੜਾ ਵੀ ਤੁਹਾਨੂੰ ਪਸ਼ੂ ਪਸੰਦ ਆਉਂਦਾ ਇੱਕ ਆਉਂਦਾ ਜਾਂ ਦੋ ਜਾਂ ਤਿੰਨ ਜਾਂ ਮਤਲਬ ਸਾਰੀ ਪਸੰਦ ਆਉਂਦੇ ਆ ਤੇ ਤੁਸੀਂ ਆਪਦੀ ਤਸੱਲੀ ਕਰਕੇ ਤੇ ਬਾਈਆਂ ਨਾਲ ਕੰਟੈਕਟ ਕਰਕੇ ਇੱਥੇ ਆ ਕੇ ਤੇ ਤੁਸੀਂ ਜਾਨਵਰਾਂ ਨੂੰ ਖਰੀਦ ਸਕਦੇ ਹੋ ਤੇ ਆਜੋ ਥੋੜਾ ਆਪਾਂ ਜਿਆਦਾ ਸਮਾਨ ਨਹੀਂ ਲੈਂਦੇ ਤੇ ਡਿਟੇਲ ਪੁੱਛਦੇ ਆਂ ਆਪਾਂ ਕੱਲੇ ਕੱਲੇ ਜਾਨਵਰ ਦੀ ਤੇ ਗੱਲਬਾਤ ਕਰਾਉਨੇ ਆਂ ਹਾਂਜੀ ਭਾਈ ਜੀ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਆਪਣਾ ਨਾਮ ਦੱਸ ਦਿਓ ਜੀ ਮੇਰਾ ਨਾਮ ਜਗਜੀਤ ਸਿੰਘ ਹੈ ਜੀ ਪੈਂਟਾ ਲਮਕਲਾਂਗਾ ਜ਼ਿਲ੍ਹਾ ਫਰੀਦਕੋਟ ਤੇ ਨੇੜੇ ਕਾਪੜੇ ਕੋਟ ਕਪੂਰਾ ਪੈਂਦਾ ਕੋੜਕਪੂਰਾ ਨੇੜੇ ਰਹਿ ਜਾਂਦਾ ਹਾਂ ਤੇ ਪਿੰਡ ਇਹ ਆਪਣਾ ਬਾਜਾ ਕਾਨਾ ਕੋੜਕਪੂਰਾ ਰੋਡ ਤੇ ਹੈ ਹਾਂਜੀ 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 ਠੀਕ ਹੈ ਤੇ ਪਹਿਲੇ ਨੰਬਰ ਤੇ ਭਾਈ ਜਿਹੜੀ ਡੱਬੀ ਉਧਰ ਗਾਂ ਖੜੀ ਹੈਗੀ ਹਾਂਜੀ ਤੇ ਇਹਦੀ ਕੀ ਡਿਟੇਲ ਆ ਗਈ ਕੀ ਭਾਈ ਦੂਜਾ ਸੂਆ ਸੁੰਦੀ ਹੈਗੀ ਦੂਜਾ ਸੂਆ ਸੋਹਣਾ ਇਹਨੇ ਹਾਂਜੀ ਠੀਕ ਆ ਕਿੰਨੇ ਦਿਨ ਕੱਢਦੀ ਆ ਇਹ 7 ਕਿ ਦਿਨ ਲੈਂਦੀ ਆ ਜੀ 7 ਕਿ ਦਿਨ ਕੱਢਦੀ ਹੈ ਹਜੇ ਹਾਂਜੀ ਤੇ ਇਹ ਕਿ ਦੁੱਧ ਵਾਲੀ ਆ ਜੀ ਵਧੀਆ ਦੁੱਧ ਵਾਲੀ ਹੈ ਹਾਂਜੀ ਠੀਕ ਹੈ ਤੇ ਆਪਣੀ ਖਰੀਦੀ ਵੀ ਆ ਹਾਂ ਜੀ ਆਪਣੇ ਲੈ ਕੇ ਆਂਦੀ ਹੈ ਤੇ ਕੀ ਰਿਕਾਰਡ ਦੱਸਿਆ ਮਾਲਕਾ ਨੇ ਮਾਲਕ ਨੇ ਸਾਨੂੰ 22 ਕਿਲੋ ਚੋਇਆ ਕਰ 22 ਕਿਲੋ ਪਹਿਲੇ ਸੂਏ ਚੋਇਆ ਹਾਂ ਪਹਿਲੇ ਸੂਏ ਚੋਇਆ ਠੀਕ ਹੈ ਐਤ ਕੀ ਮੀਤ ਹੈਗੀ 27 28 ਕਰ ਜੂਗੀ 27 28 ਦੀ ਇਸ ਵਾਰ ਮੀਤ ਹੈਗੀ ਹੈ ਜੀ ਵੀ ਇਹਨਾਂ ਦੁੱਧ ਕੱਢੂਗੀ ਹਾਂਜੀ ਰਾਵਣਾ ਕੱਢੂਗੀ ਠੀਕ ਹੈ ਤੇ ਖੋਲੀ ਮੈਂ ਇਹ ਕਰੀ ਇਹਦਾ ਗੇੜਾ ਕਢਾ ਲ ਗਏ ਲੋਬੀ ਦੋਸਤੋ ਤੁਸੀਂ ਤੁਰਦੀ ਨੂੰ ਦੇਖ ਸਕਦੇ ਹੋ ਇੱਕ ਵਾਰੀ ਤੇ ਬਾਡੀ ਮਾਂ ਤਰਦੀ ਤੁਸੀਂ ਦੇਖ ਸਕਦੇ ਹੋ ਬਹੁਤ ਵਧੀਆ ਚੰਗੀ ਹੈਗੀ ਤੇ ਹਫਤੇ ਕਿ ਦੀ ਅਜੇ ਕੱਚੀ ਹੈਗੀ ਤੇ ਫੇਸ ਕੁਆਲਟੀ ਤੁਸੀਂ ਦੇਖ ਸਕਦੇ ਹੋ ਬਹੁਤ ਸੋਹਣੀ ਹੈਗੀ ਤੇ ਪਿਓਰ ਐਚਐਫ ਦੇ ਵਿੱਚ ਪੈਂਦੀ ਹੈ ਇਹ ਦੇਖ ਸਕਦੇ ਆ ਤੁਸੀਂ ਆਰਡਰ ਵੀ ਇਹਨੇ ਮਤਲਬ ਪੱਟਣਾ ਸਟਾਰਟ ਕਰਤਾਗਾ ਤੇ ਮੈਂ ਦਾ ਵੀ ਤਿਆਰੀ ਚੰਗੀ ਕਰੂਗੀ ਇਹ ਬਾਕੀ ਤੁਸੀਂ ਫੇਸ ਕੁਆਲਟੀ ਦੇਖ ਸਕਦੇ ਹੋ ਕੰਨ ਦੇਖ ਸਕਦੇ ਹੋ ਛੋਟੇ ਆ ਤੇ ਆਰਡਰ ਦੇਖ ਸਕਦੇ ਹੋ ਬੈਕ ਸਾਈਡ ਤੋਂ ਵੀ ਇਥਾਣ ਥੁਣ ਵੀ ਚੰਗੇ ਆ ਤੇ ਮੈਂ ਦਾ ਵੀ ਮੁੱਠੀ ਦੇ ਚਵਾਈ ਵਾਲੇ ਥਾਣ ਬਣਨਗੇ ਤੇ ਜਦੋਂ ਤਿਆਰੀ ਇਹਦੀ ਪੂਰੀ ਮਤਲਬ ਮੌਕੇ ਤੇ ਆ ਗਈ ਤੇ ਵਧੀਆ ਇਹਨੇ ਆਰਡਰ ਤਿਆਰ ਕਰ ਲੈਣਾਗਾ ਤੇ ਬਾਕੀ ਚੰਗੇ ਦੁੱਧ ਦੀ ਇਹਦੇ ਤੋਂ ਉਮੀਦ ਆ ਗਈ। ਮੁੱਲ ਬਈ ਇਹਦਾ ਕੀ ਰੱਖਿਆਗਾ? ਮੁੱਲ ਫੋਨ ਤੇ ਕਰ ਲਾਂਗੇ ਮੌਕੇ ਤੇ। ਅੱਛਾ ਮੌਕੇ ਤੇ ਹੋ ਜੂਗਾ। ਹਾਂਜੀ। ਠੀਕ ਹੈ। ਤੇ ਆਹ ਜਿਹੜੀ ਦੂਜੇ ਨੰਬਰ ਤੇ ਗਾਂ ਗਈ। ਇਹ ਬਈ ਦੂਜਾ ਸੂਹਾ ਗਈ। ਅੱਛਾ ਇਹ ਦੂਜਾ ਸੂਹਾ ਗਈ। 9 ਕਿਲੋ ਦੁੱਧ ਇਹਦੇ ਥੱਲੇ ਹੈਗਾਗਾ? 9 ਕਿਲੋ ਦੁੱਧ ਹੈ ਥੱਲੇ। ਇਹਨਾਂ ਨੇ ਟੀਕਾ ਭਰਾਇਆ। ਦੀਆਂ ਦਿਨਾਂ ਦਾ ਟੀਕਾ ਭਰਾਇਆ ਵਾ ਯਾਨੀ ਕਿ। ਹਾਂਜੀ ਹਾਂਜੀ। ਠੀਕ ਹੈ ਤੇ ਇਹਨੂੰ ਸੂਈ ਨੂੰ ਕਿੰਨਾ ਟਾਈਮ ਹੋ ਗਿਆ? ਇਨੂੰ ਹੋ ਗਏ 2 2.5 ਮਿੰਟ 2.5 ਮਿੰਟ ਸੂਈ ਨੂੰ ਹੋ ਗਏ ਹਾਂਜੀ ਠੀਕ ਹੈ ਤੇ ਟੀਕੇ ਦਾ ਪਰ ਜਾਨੀ ਹੁੰਦਾ 20 ਇੱਕ ਗੰਨੇ ਦਿਨਾਂ ਦੇ ਪਤਾ ਲੱਗ ਜੂ ਹਨ ਹਾਂਜੀ ਹਾਂਜੀ ਉਹ ਪਤਾ ਲੱਗ ਜੂਗਾ ਕਿਉਂਕਿ ਆਪਾਂ ਅਗਲਾ ਕੋਈ ਤਸੱਲੀ ਕਰਾਵੇ ਕਰਾ ਦੋ ਹੂੰ ਤਸੱਲੀ 20 ਦਿਨਾਂ ਤੱਕ ਕੀ ਕੀ ਤਸੱਲੀ ਕਰਾ ਸਕਦੇ ਹੂੰ ਚੈੱਕ ਤੇ ਨਹੀਂ ਆਉਂਦੀ ਹਨਾ ਹਾਂ ਚੈੱਕ ਤੇ ਨਹੀਂ ਹਾਂ ਤੇ ਉਹ ਵੈਸੇ ਜੇ ਰਹਿੰਦੀ ਆ ਤਾਂ ਰਿਪੀਟ ਨਹੀਂ ਕਰਦੀ ਹਨਾ ਹਾਂਜੀ ਰਿਪੀਟ ਨਹੀਂ ਕਰਦੀ ਭੀਗਾ ਦੁੱਧ ਕਿੰਨਾ ਦੱਸਿਆ ਸੀ ਦੁੱਧ 9 ਕਿਲੋ 9 ਕਿਲੋ ਕੁਝ ਹੋ ਸਕਦਾ ਹਾਂ ਹੋ ਸਕਦਾ ਰਾਮਨ ਕੁਲੜੀ ਠੀਕ ਹੈ ਹਾਂਜੀ ਲੋ ਵੀ ਦੋਸਤੋ ਤੁਸੀਂ ਦੁਰਦੀ ਨੂੰ ਦੇਖ ਸਕਦੇ ਹੋ ਫੇਸ ਕੁਆਲਿਟੀ ਦੇਖ ਸਕਦੇ ਹੋ ਕੱਦ-ਕਾੜ ਇਹ ਵਧੀਆ ਚੰਗੇ ਦੇ ਵਿੱਚ ਆ ਗਈ ਕੱਦ-ਕਾੜ ਵਧੀਆਗਾ ਤੇ ਫੇਸ ਤੁਸੀਂ ਦੇਖ ਸਕਦੇ ਹੋ ਇਹਦਾ ਫੇਸ ਵੀ ਸੋਹਣਾਗਾ ਬੰਦ ਬਾਕੀ ਥੱਲੇ ਤੋਂ ਥਣਥਣ ਵੀ ਚੰਗੇ ਹੈਗੇ ਬਾਕੀ ਤੁਸੀਂ ਆਪਦੀ ਤਸੱਲੀ ਨਾਲ ਖਰੀਦ ਸਕਦੇ ਹੋ ਮੁੱਲ ਕਿੰਨਾ ਬਈ ਇਹਦਾ 35000 35000 ਹਾਂਜੀ ਠੀਕ ਆ ਬਾਕੀ ਮੜਾ ਮੋਟਾ ਹੋ ਜੂ ਮੌਕੇ ਤੇ ਹਨਾ ਹਾਂ ਕੋਈ ਕਿਨਾ ਮੌਕੇ ਤੇ ਕਰਦੇ ਠੀਕ ਆ ਤੇ ਇਧਰ ਹੁਣ ਆਪਾਂ ਆ ਔਰਲੀ ਦੀ ਗੱਲ ਕਰ ਗਏ ਤੇ ਇਹ ਕਿਹੜੇ ਸੂਏ ਸੁਣਾ ਬਈ ਇਹਨੇ ਦੂਜੇ ਸੂਏ ਇਹਨੇ ਦੂਜੇ ਸੂਏ ਸੁਣਾ ਹਾਂਜੀ ਕਿੰਨੇ ਕਿ ਦਿਨ ਕੱਢਦੀ ਆ ਇਹ ਇਹ ਸੱਤਾਂ ਦਿਨਾਂ ਦੀ ਕੱਚੀ ਹੈ ਇਹ ਹਜੇ ਸੱਤਾਂ ਦਿਨਾਂ ਦੀ ਕੱਚੀ ਹੈਗੀ ਹਾਂਜੀ ਠੀਕ ਆ ਤੇ ਇਹਦਾ ਆਪਾਂ ਨੂੰ ਦੁੱਧ ਦਾ ਕਿੰਨਾ ਕ ਦੱਸਿਆਗਾ ਇਹਦਾ ਜੀ ਜੇ ਮਾਲਕ ਨੇ ਕਹਿੰਦੇ 12 ਕਿਲੋ ਚੋਇਆ 12 ਕਿਲੋ ਪਹਿਲੇ ਸੁਏ ਠੀਕ ਆ 16 ਦੀ ਮੀਟ ਐ ਇਸ ਵਾਰ ਜਾਨੀ ਕਿ 15 16 ਕੱਢ ਦੂਗੀ ਆ ਰਾਵਣਾ ਠੰਡੀ ਸੀ ਲਗਾ ਠੀਕ ਐ ਆਹੋ ਜਿਵੇਂ ਕਹਿੰਦੇ ਆ ਵੀ ਕਰਾਸ ਬਰੀਡ ਥੋੜੀਆਂ ਜਿਹੀਆਂ ਗਰਮ ਹੁੰਦੀਆਂ ਇਹਨੂੰ ਕੋਈ ਚੱਕਰ ਨਹੀਂ ਹਣਾ ਕੋਈ ਚੱਕਰ ਨਹੀਂ ਠੀਕ ਆ ਤੇ ਮੈਨੂੰ ਲੱਗਾ ਕੱਡ ਕੱਡ ਦਰਮਿਆਨੇ ਦੇ ਵਿੱਚ ਆ ਪਰ ਆਰਡਰ ਮੈਨੂੰ ਲੱਗਾ ਆਪਦੇ ਵੱਤ ਤੋਂ ਇਹਨੇ ਚੰਗਾ ਬਣਾਉਣਾ ਹਣਾ ਹਾਂਜੀ ਹਾਂਜੀ ਉਹ ਤਾਂ ਜ਼ਿਆਦਾ ਕਰੂਗੀ ਯਾਰ ਹਮ ਹਜੇ ਢੱਲਾਂ ਢੂਲਾਂ ਕਾਫੀ ਪਈਆਂ ਹਨ ਹਾਂਜੀ ਠੀਕ ਆ ਇਹਦਾ ਕਿਹੜਾ ਹੀ ਕਿਹੜਾ ਲੋਬੀ ਦੋਸਤੋ ਤੁਸੀਂ ਇਹਨੂੰ ਵੀ ਚੈੱਕ ਕਰ ਸਕਦੇ ਹੋ ਠੰਡੀ ਸੀ ਲਾ ਤੇ ਬਾਕੀ ਤੁਸੀਂ ਦੇਖ ਸਕਦੇ ਹੋ ਕੱਦ-ਕਾਠ ਦਰਮਿਆਨੇ ਦੇ ਵਿੱਚ ਹੈਗੀ ਤੇ ਫੇਸ ਕੁਆਲਟੀ ਦੇਖ ਸਕਦੇ ਹੋ ਤੇ ਥੋੜੇ-ਥੋੜੇ ਸਿੰਗ ਹੈਗੇ ਹੈਗੇ ਫੇਸ ਤੁਸੀਂ ਦੇਖ ਸਕਦੇ ਹੋ ਤੇ ਬਾਕੀ ਤੁਸੀਂ ਥਾਣੇ ਦੇਖ ਸਕਦੇ ਹੋ ਥਾਣੇ ਤੋਂ ਬਹੁਤ ਵਧੀਆ ਹੈਗੇ ਮੂਰ ਨੂੰ ਵੀ ਆਰਡਰ ਵਧੀਆ ਦਿਖਾਉਂਦੀ ਹੈਗੀ ਤੇ ਬੈਗ ਨੂੰ ਵੀ ਆਰਡਰ ਇਹ ਬਹੁਤ ਵਧੀਆ ਕੱਢੂਗੀ ਕਿਉਂਕਿ ਹਜੇ ਕੱਚੀ ਹੈਗੀ ਹਫ਼ਤੇ ਇੱਕ ਦੀ ਹਫ਼ਤੇ ਇੱਕ ਦਾ ਇਹਨੇ ਪੂਰਾ ਵਧੀਆ ਇਹਨੇ ਆਰਡਰ ਤਿਆਰ ਕਰ ਲੈਣਾਗਾ ਤੇ ਬਾਕੀ ਜਿਹੜੇ ਥਾਣਾ-ਥਾਣ ਬਹੁਤ ਵਧੀਆ ਗਏ ਤੇ ਮੈਂ ਦਾ ਵੀ ਮੁਠੀ ਦੀ ਚੁਵਾਈ ਵਾਲੇ ਥਾਣ ਪੂਰੇ ਵਧੀਆ ਕੱਢੂਗੀ ਇਹ ਮੌਕੇ ਤੇ ਤਿਆਰੀ ਤੇ ਆ ਕੇ ਇਹਦਾ ਰੇਟ ਬਾਈ ਇਹਦਾ ਰੇਟ ਕਿੰਨਾ ਬਾਈ ਇਹਦਾ 45000 ਰੇਟ ਹੈ ਇਹਦਾ 45000 ਰੇਟ ਆ ਹਾਂਜੀ ਠੀਕ ਹੈ ਤੇ ਇਸ ਤੋਂ ਬਾਅਦ ਇਹਦੀ ਕੀ ਡਿਟੇਲ ਹੈ ਬਾਈ ਇਹ ਪਹਿਲਾ ਸੁਆਈ ਇਹ ਪਹਿਲਾ ਸੁਆ ਹਾਂਜੀ 6 ਦਿਨ ਹੋਈਆਂ ਨੇ ਸੂਈ ਨਹੀਂ ਛੇ ਕਿਲੋ ਦੁੱਧ ਨੂੰ ਹੋ ਗਏ ਹਾਂ 12 ਕਿਲੋ ਦੁੱਧ ਤਿਆਰ ਹੁੰਦਾ 12 ਕਿਲੋ ਐਨ ਜਮਾ ਨੈਟ ਤਿਆਰ ਹਾਂ ਹਾਂ ਜਮਾ ਨੈਟ ਠੀਕ ਹੈ ਤੇ ਬੱਚਾ ਬੱਚਾ ਦੇ ਮਗਰ ਬੱਚਾ ਜੀ ਇਹ ਦੇ ਮਗਰ ਬੱਚਾ ਇਹ ਖੜਾ ਜਿਹੜਾ ਹਨਾ ਹਾਂਜੀ ਠੀਕ ਹੈ ਹਾਂਜੀ ਤੇ ਇਹ ਤੋਂ ਉਮੀਦ ਕਿੰਨੀ ਆ ਵੀ ਹੋਰ ਕਿੰਨਾ ਕੁ ਵੱਧ ਸਕਦੀ ਦੁੱਧ ਇਹ ਕਰ ਜੂਗੀ 15 15 ਕਿਲੋ ਕਰ ਜੂਰਾ ਹਣੀ ਠੀਕ ਆ ਵੀ 15 ਕਿਲੋ ਕਰ ਜੂਗੀ ਹਾਂਜੀ ਹਾਂਜੀ ਠੀਕ ਹੈ ਤੇ ਚਵਾਈ ਚੂਈ ਦੀ ਕਿਵੇਂ ਹੈ ਬਾਈ ਜਮਾ ਕੋਲੀ ਜਮਾ ਓਕੇ ਆ ਹਾਂਜੀ ਓਕੇ ਠੀਕ ਆ ਤੇ ਉਹ ਢੰਡੀ ਸੀਲ ਆ ਜਮਾ ਪਿਆਉਂਦੀ ਠੀਕ ਆ ਜੋ ਕੇ ਆ ਕੇ ਵੇਖ ਸਕਦਾ ਆ ਤੁਸੀਂ ਥੱਲੀ ਨੇ ਦੇਖੀ ਠੀਕ ਆ ਆਪਦੀ ਤਸੱਲੀ ਕਰਕੇ ਲਿਆ ਸਕਦਾ ਠੀਕ ਆ ਤੇ ਇਹਦਾ ਕਢਾਈ ਕਿਹੜਾ ਕਰੀ ਲੋਕੀ ਦੋਸਤੋ ਇਹ ਇਹਦਾ ਕੱਦ-ਕਾੜ ਚੰਗੇ ਦੇ ਵਿੱਚ ਆ ਗਈ ਤੇ ਹਫਤ ਤੱਕ ਸੂਈ ਨੂੰ ਹੋ ਗਿਆ ਬੱਚਾ ਵੱੱਛਾਗਾ ਤੇ ਜਿੰਨਾ ਦੁੱਧ ਦੱਸਿਆਗਾ 12 ਲੀਟਰ ਤਿਆਰ ਆ ਬਾਕੀ 15 ਦੀ ਆ ਸੀ ਤੇ ਬਾਕੀ ਤੁਸੀਂ ਆਪਦੀ ਤਸੱਲੀ ਕਰਕੇ ਤੇ ਚੋਕੇ ਆ ਦੀ ਪੂਰੀ ਫੋਲ ਤਸੱਲੀ ਕਰਕੇ ਤੁਸੀਂ ਖਰੀਦ ਸਕਦੇ ਹੋ ਤੇ ਆਰਡਰ ਇਹਦਾ ਵੀ ਸੋਹਣਾਗਾ ਜਿਵੇਂ ਬੰਦ ਹਵਾਨਾ ਹੁੰਦਾ ਉਸ ਤਰ੍ਹਾਂਗਾ ਤੇ ਜਿਹੜਾ ਥਾਣਾ ਦਾ ਸਾਈਜ਼ ਆ ਥਾਣਾ ਦਾ ਸਾਈਜ਼ ਵੀ ਬਹੁਤ ਵਧੀਆਗਾ ਬਾਕੀ ਤੁਸੀਂ ਫੇਸ ਦੇਖ ਸਕਦੇ ਹੋ ਫੇਸ ਕੁਆਲਟੀ ਵੀ ਸੋਹਣੀ ਹੈਗੀ ਤੇ ਬਾਡੀ ਵੰਦਰ ਵੀ ਬਹੁਤ ਵਧੀਆ ਹੈਗੀ ਇਹਦੀ ਤੇ ਆਰਡਰ ਤੁਸੀਂ ਬੈਕ ਸਾਈਡ ਤੋਂ ਦੇਖ ਸਕਦੇ ਹੋ ਤੇ ਥਾਣਾ ਦੇ ਵਿੱਚ ਵਿੱਥੀ ਤੇ ਥਾਣਾ ਦਾ ਸਾਈਜ਼ ਬਹੁਤ ਜ਼ਿਆਦਾ ਵਧੀਆਗਾ ਤੇ ਬਾਕੀ ਪਸਵਾ ਕਰਕੇ ਹੋਰ ਉਦੋਂ ਚੰਗਾ ਕੱਢ ਲੈਂਦੀ ਹੋਣੀ ਆ ਇਹ ਤੇ ਇਹਦਾ ਮੁੱਲ ਕਿੰਨਾ ਰੱਖਿਆ ਬਈ ਇਹਦਾ 55000 ਇਹਦਾ 55000 ਠੀਕ ਆ ਤੇ ਲੋ ਵੀ ਦੋਸਤੋ ਤੁਹਾਨੂੰ ਆਪਾਂ ਚਾਰੇ ਪਸ਼ੂ ਦਿਖਾਤੇ ਆਗੇ ਕੋਈ ਵੀ ਤੁਹਾਨੂੰ ਪਸ਼ੂ ਇਹਨਾਂ ਚੋਂ ਪਸੰਦ ਆਉਂਦਾਗਾ ਤੇ ਤੁਸੀਂ ਸਕਰੀਨ ਦੇ ਉੱਤੇ ਜਿਹੜਾ ਨੰਬਰ ਚੱਲੀ ਜਾਂਦਾ ਇਸ ਨੰਬਰ ਦੇ ਉੱਤੇ ਤੁਸੀਂ ਕੰਟੈਕਟ ਕਰਕੇ ਤੇ ਗਾਈਆਂ ਨੂੰ ਖਰੀਦ ਸਕਦੇ ਹੋ ਤੇ ਡਿਟੇਲ ਆਪਾਂ ਤੁਹਾਨੂੰ ਤਕਰੀਬਨ ਸਾਰੀ ਲੈ ਕੇ ਦੇਤੀ ਹੈਗੀ ਤੇ ਕੋਈ ਹੋਰ ਵੀ ਪਸ਼ੂ ਖਰੀਦਣਾ ਤਾਂ ਰੁਟੀਨ ਦੇ ਵਿੱਚ ਪਸ਼ੂ ਹੁੰਦੇ ਆਗੇ ਇਹਨਾਂ ਤੋਂ ਇਲਾਵਾ ਵੀ ਕੋਈ ਪਸ਼ੂ ਹੋਰ ਖਰੀਦਣਾ ਤੇ ਕੋਈ ਮੱਝਾਂ ਵੀ ਹੁੰਦੀਆਂ ਬਾਈਆਂ ਕੋਲੇ ਰੁਟੀਨ ਦੇ ਵਿੱਚ ਪਸ਼ੂ ਰਹਿੰਦੀ ਹੈਗੇ ਤੇ ਗਾਈਆਂ ਵੀ ਤੇ ਇਹਨਾਂ 'ਚ ਕੋਈ ਪਸੰਦ ਆਉਂਦਾ ਤੇ ਤੁਸੀਂ ਤਾਂ ਵੀ ਬਾਈਆਂ ਨਾਲ ਕੰਟੈਕਟ ਕਰ ਸਕਦੇ ਹੋਗੇ ਤੇ ਆਪਦੀ ਪੂਰੀ ਫੁੱਲ ਤਸੱਲੀ ਕਰਕੇ ਤੇ ਤੁਸੀਂ ਪਸ਼ੂਆਂ ਨੂੰ ਖਰੀਦ ਸਕਦੇ ਹੋਗੇ ਵੀਡੀਓ ਦੇਖਣ ਦੇ ਲਈ ਸਾਰਿਆਂ ਦਾ ਧੰਨਵਾਦ ਆ ਜੀ